ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਕਰਦਿਆ ਆਈਐਸਆਈ ਦੀ ਸਹਾਇਤਾ ਦੇ ਨਾਲ ਚੱਲ ਰਹੇ ਹਥਿਆਰ ਤਸਕਰੀ ਮਾਡਿਊਲ ਦਾ ਪਰਦਾਫਾਸ਼ ਕੀਤਾ ਗਿਆ। ਸਪੈਸ਼ਲ ਸੈੱਲ ਨੇ ਗੈਂਗਸਟਰਾਂ ਨੂੰ ਹਥਿਆਰ ਸਪਲਾਈ ਕਰਨ ਵਾਲੇ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ। ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਕੋਲੋਂ ਇੱਕ ਰਾਈਫਲ, ਦੋ ਗਲੋਕ ਪਿਸਤੋਲਾ ਤੇ 7.5 ਲੱਖ ਦੀ ਨਕਦੀ, ਇੱਕ ਗੱਡੀ ਤੇ ਮੋਬਾਈਲ ਫੋਨ ਬਰਾਮਤ ਹੋਣੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਅਰੋਪੀਆਂ ਦੇ ਜਿਹੜੇ ਆਈਐਸਆਈ ਦੇ ਨਾਲ ਸੰਪਰਕ ਦੱਸੇ ਜਾ ਰਹੇ ਨੇ ਅਤਿਆਰਿਕੇ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਨਜ਼ਦੀਕੀ ਨਵਦੀਪ ਸਿੰਘ ਉਰਫ ਨਾ ਪੰਡੋਰੀ ਨੂੰ ਸਪਲਾਈ ਕਰਦੇ ਸਨ ਤਾਂ ਆਰਮਜ਼ ਐਕਟ ਤੇ ਐਨਡੀਪੀਐਸ ਐਕਟ ਦੇ ਤਹਿਤ ਵੱਖ-ਵੱਖਰੇ ਮਾਮਲੇ ਦਰਜ ਕੀਤੇ ਗਏ ਤੇ ਇਸੇ ਦਿਨੇ ਦੂਜੀ ਕਾਰਵਾਈ ਕਰਦਿਆਂ ਕਰੰਡਾ ਪੁਲਿਸ ਵੱਲੋਂ ਇੱਕ ਹੋਰ ਤੋਸ਼ਕਰ ਨੂੰ 5 ਕਿਲੋ ਹੈਰੋਇਨ ਸਣੇ ਕਾਬੂ ਕੀਤਾ ਗਿਆ ਤਾਂ ਫਿਲਹਾਲ ਦੋਵਾਂ ਮਾਮਲਿਆਂ ਦੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਹੈ ਜੀ ਸਰ ਸਾਡੀ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹਿਟ ਇੱਕ ਮੁਹਿੰਮ ਪੰਜਾਬ ਪੁਲਿਸ ਵੱਲੋਂ ਚਲਾਈ ਗਈ ਹੈ ਜਿਹਦੇ ਚ ਜਿਹੜੇ ਵੀ ਐਂਟੀ ਨੈਸ਼ਨਲ 엘ਿਮੈਂਟਸ ਗੈਂਗਸਟਰ 엘ਿਮੈਂਟਸ ਤੇ ਨਾਰਕੋਟਿਕਸ ਦੇ 엘ਿਮੈਂਟਸ ਨੇ ਜਿਹੜੇ ਨਾਰਕੋਟਿਕਸ ਡੀਲ ਕਰਦੇ ਨੇ ਉਹਨਾਂ ਦਾ ਸਫਾਇਆ ਕਰਨ ਲਈ ਅੰਮ੍ਰਿਤਸਰ ਦੇ ਹਾਤੀ ਪੁਲਿਸ ਡੀਏਜੀ ਬਾਰਡਰ ਰੇਂਜ ਸਰਦਾਰ ਨਾਨਕ ਸਿੰਘ ਜੀ ਦੀ ਅਗਵਾਈ ਹੇਠ ਕੰਮ ਕਰ ਰਹੀ ਹੈ ਇਸੇ ਤਰ੍ਹਾਂ ਸਾਡੀ ਟੀਮ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਕੁਝ ਜਿਹੜੇ ਆਈਐਸਆਈ ਦੀ ਏਜੰਸੀ ਦੇ ਨਾਲ ਕੰਮ ਕਰਦੇ ਪੰਜ ਵਿਅਕਤੀ ਇੱਕ ਵੱਡੀ ਕਨਸਾਈਨਮੈਂਟ ਇਹਨਾਂ ਨੇ ਰਿਸੀਵ ਕੀਤੀ ਹੈ ਜਿਦੇ ਚ ਇੱਕ ਏਕੇ ਸੀਰੀਜ਼ ਦੀ ਅਸॉल्ट ਰਾਈਫਲ ਗਲੌਕ ਪਿਸਟल्स ਤੇ ਨਾਲ ਹੀ ਹੈਰੋਇਨ ਦਾ ਵੀ ਜਿਹੜਾ ਧੰਦਾ ਕਰਦੇ ਸੀਗੇ ਸਾਰੀ ਕਨਸਾਈਨਮੈਂਟ ਇਹਨਾਂ ਨੇ ਰਿਸੀਵ ਕੀਤੀ ਸਾਡੀ ਜਿਹੜੀ DSP ਲੋਕੋ ਕੇ ਸਾਥ ਦੀ ਟੀਮ ਨੇ ਜਿਹੜੀ ਨੇ ਸਪੈਸ਼ਲ ਸੈਲਰੀ ਟੀਮ ਨੇ ਸੱਡੀ ਨਾਕਾਬੰਦੀ ਕਰਕੇ ਪੰਜ ਦੋਸ਼ੀ ਜੋਬਨ ਵਾਸੀ ਰਣਗੜਾ ਗੋਰਾ ਵਾਸੀ ਰਣਗੜਾ ਜਸਪ੍ਰੀਤ ਇਹ ਜ਼ਿਲ੍ਹਾ ਰੋਪੜ ਦਾ ਰਹਿਣ ਵਾਲਾ ਇਹਨਾਂ ਦਾ ਸਾਥੀ ਹੈ ਜਿਹੜਾ ਸਨੀ ਇਹ ਥਾਣਾ ਮੋਕੰਪੂਰੇ ਦਾ ਰਹਿਣ ਵਾਲਾ ਹੈ ਸ਼ਹਿਨਸ਼ਾ ਔਰ ਸ਼ਾਲੂ ਇਹ ਵੀ ਥਾਣਾ ਮੋਕੰਪੂਰੇ ਦਾ ਰਹਿਣ ਵਾਲਾ ਹੈ ਇਹਨਾਂ ਪੰਜਾਂ ਵਿਅਕਤੀਆਂ ਨੂੰ ਅਸੀਂ ਨਾਕੇ ਤੇ ਗ੍ਰਿਫਤਾਰ ਕੀਤਾ ਰੋਕਿਆ ਤੇ ਇਹਨਾਂ ਤੋਂ ਜਦੋਂ ਅਸੀਂ ਚੈੱਕ ਕੀਤਾ ਇਹਨਾਂ ਕੋਲ ਇੱਕ AK ਸੀਰੀਜ਼ ਦੀ ਅਸॉल्ट ਰਾਈਫਲ ਦੋ ਮੈਗਜ਼ੀਨ 90 ਰਾਉਂਡਸ ਜਿਹੜੇ ਉਹਦੇ ਚ ਲਾਈਵ ਐਮੂਨੀਸ਼ਨ ਸੀਗਾ ਦੋ ਗਲੌਕ ਪਿਸਟਲ ਚਾਰ ਮੈਗਜ਼ੀਨ ਇਹ ਸਾਰੀਆਂ ਰਿਕਵਰ ਕੀਤੀਆਂ ਇੱਕ ਕਾਰ ਚ ਜਾ ਰਹੇ ਸੀਗੇ I20 ਕਾਰ ਜਿਹੜੀ ਸੀਗੀ ਇਹਨੂੰ ਰੋਕ ਕੇ ਅਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਬਰਾਮਦ ਕੀਤੀਆਂ ਇਹਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਦੋ ਵਿਅਕਤੀ ਨੇ ਜੋਬਨ ਤੇ ਗੋਰਾ ਇਹ ਨਵ ਪੰਡੋਰੀ ਨਾਂ ਦਾ ਵਿਅਕਤੀ ਹੈ ਜੋ ਗੈਂਗਸਟਰ ਜੱਗੂ ਭਗਵਾਨਪੁਰੀਏ ਦਾ ਕਾਫੀ ਖਾਸ ਐ ਨੀੜਲਾ ਵਿਅਕਤੀ ਹੈ ਇਹ ਉਹਦੇ ਕਹਿਣ ਤੇ ਇਹਨਾਂ ਨੇ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਪਾਰ ਵਾਲੇ ਵਿਅਕਤੀ ਜਿਹੜੇ ਆਈਐਸਆਈ ਦੇ ਸਿਗੇ ਐਂਟੀਟੀਜ਼ ਰਾਣਾ ਰਾਣਾ ਨਾਂ ਦੇ ਜਿਹੜੀ ਐਂਟੀਟੀ ਸੀਗੀ ਉਹਨਾਂ ਤੋਂ ਇਹਨਾਂ ਨੇ ਸਾਰੀ ਕਨਸਾਈਨਮੈਂਟ ਰੀਸੀਵ ਕੀਤੀ ਤੇ ਇਹਨਾਂ ਨੇ ਅੱਗੇ ਇਹ ਜਿਹੜੇ ਜੱਗੂ ਭਗਵਾਨਪੁਰੀਏ ਦੇ ਨੈਟਵਰਕ ਨੂੰ ਅੱਗੇ ਜਾ ਕੇ ਇਹਨਾਂ ਨੇ ਦੇਣੀ ਸੀਗੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਕਾਫੀ ਜ਼ਿਆਦਾ ਲਿੰਕੇਜਸ ਜਿਹੜੇ ਬੀਕੀਆਈ ਲਿੰਕਡ ਜਿਹੜੇ 테러ਰਿਸਟਸ ਬਾਹਰ ਬੈਠੇ ਨੇ ਉਹਨਾਂ ਦੇ ਨਾਲ ਹੈਗੇ ਨੇ ਜਿਹੜੇ ਇਹ ਸਾਰੇ ਪੰਜਾਬ 'ਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹਨਾਂ ਦਾ ਸਿਰ ਨਹੀਂ ਝੁਕਣ ਦਵਾਂਗੇ ਤੇ ਜਿਹੜੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੁੰਦੀ ਹੈ ਅਸੀਂ ਉਹ ਕਰਾਂਗੇ ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਦੂਸਰਾ ਵੀ ਕੇਸ ਹੈਗਾ ਥਾਣਾ ਕਰਿੰਡਾ ਦੀ ਪੁਲਿਸ ਨੇ ਇਕ ਜਿਹੜਾ ਸਾਡਾ ਯੁੱਧ ਨਸ਼ਾ ਵਿਰੁੱਧ ਚ ਜਿਹੜੀ ਪੇਜ਼ੀ ਚੱਲ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਨੇ ਉਹਦੇ 'ਚ ਸਾਡੀ ਟੀਮ ਵੱਲੋਂ 5 ਕਿਲੋ ਹੈਰੋਇਨ ਇੱਕ ਵਿਅਕਤੀ ਕੋਲੋਂ ਜਿਹੜਾ ਟੀ ਪੁਆਇੰਟ ਅਟਾਰੀ ਤੋਂ ਅਸੀਂ ਇਹਨੂੰ ਰੋਕਿਆ ਇਸ ਪਵਨ ਉਰਫ ਜਿਹੜਾ ਹੈਗਾ ਪੁੱਤਰ ਜਸਪਿੰਦਰ ਸਿੰਘ ਇਹ ਮੁਹਾਵਾ ਪਿੰਡ ਹੈਗਾ ਜੀ ਜਿਹੜਾ ਬਿਲਕੁਲ ਬਾਰਡਰ ਦੇ ਨਾਲ ਛਟਿਆ ਹੋਇਆ ਹੈ ਉਥੇ ਦਾ ਰਹਿਣ ਵਾਲੇ ਨੇ ਡਰੋਨ ਰਾਹੀਂ ਕਨਸਾਈਨਮੈਂਟ 5 ਕਿਲੋ ਦੀ ਹਿਰੋਇਨ ਦੀ ਮੰਗਾਈ ਇਹਨੂੰ ਵੀ ਅਸੀਂ ਰਾਕੇ ਤੋਂ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਵੀ 5 ਕਿਲੋ ਜਿਹੜੀ ਹਿਰੋਇਨ ਰਿਕਵਰ ਕੀਤੀ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਜਿਹੜਾ ਇਹ ਪੂਰਾ ਨੈਕਸਸ ਇਹ ਐਂਟੀ ਨੈਸ਼ਨਲ 엘ਿਮੈਂਟਸ ਟੈਰਰਿਸਟ 엘ਿਮੈਂਟਸ ਗੈਂਗਸਟਰ 엘ਿਮੈਂਟਸ ਤੇ ਜਿਹੜੇ ਨਾਰਕੋਟਿਕ 엘ਿਮੈਂਟਸ ਨੇ ਜੜਾ ਬਣਾਇਆ ਹੋਇਆ ਇਹਨੂੰ ਤੋੜਨ 'ਚ ਸਾਡੀ ਪੂਰੀ ਜਿਹੜੀ ਟੀਮ ਸક્ષਮ ਹੈ। ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਤੇ ਆਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਇਹਦੇ ਤੇ ਵੱਧ ਚੜਕੇ ਕਾਮਯਾਬੀ ਪ੍ਰਾਪਤ ਕਰਾਂਗੇ। ਸਰ ਇਹ ਹੱਥ ਤੇ ਕੰਮ ਕਰਦੇ ਸੀ। ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਜਿਹੜੇ ਰਾਣਾ ਰਾਣਾ ਹੈਗੇ ਆਈਐਸਆਈ ਦੀ ਐਂਟੀਟੀ ਹੈ ਜਿਹਦੇ ਨਾਲ ਇਹ ਟੱਚ ਤੇ ਸੀਗੇ ਬਿਲਕੁਲ ਤੇ ਇਹਨਾਂ ਨੇ ਉਹਦੇ ਤੋਂ ਕਨਸਾਈਨਮੈਂਟ ਡਰੋਨ ਰਹੀ ਮੰਗਾਈ ਤੇ ਅੱਗੇ ਫਰਦਰ ਡਿਲੀਵਰ ਕਰਨੀ ਸੀ। ਸਰ ਜਿਸ ਲੈਵਲ ਤੇ ਹੱਥ ਸੀ ਕਿ ਸਰ ਕੋਈ ਤਿਆਰੀ ਸੀ ਕੀ ਇਹਨਾਂ ਦੀ ਕਿ ਕਿ ਇਹ ਸਾਰੀਆਂ ਜਿਹੜੀਆਂ ਹੈਗੀਆਂ ਡਿਟੇਲਸ ਇਹ ਅਸੀਂ ਤੁਹਾਡੇ ਨਾਲ ਬਿਲਕੁਲ ਆਉਣ ਵਾਲੇ ਸਮੇਂ 'ਚ ਸਾਂਝੀਆਂ ਕਰਾਂਗੇ। ਇਹ ਸਾਡੀਆਂ ਜਿਹੜੀਆਂ ਸਾਡੀ ਸਪੈਸ਼ਲ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਦੀ ਚੱਲ ਰਹੀ ਹੈ। ਤੇ ਸਾਰੀਆਂ ਇਹ ਜਿਹੜੀਆਂ ਕਾਮਯਾਬੀਆਂ ਪ੍ਰਾਪਤ ਹੋਈਆਂ ਇਹ ਸੈਂਟਰਲ ਏਜੰਸੀਆਂ ਦੇ ਨਾਲ ਅਸੀਂ ਰਲ ਕੇ ਜਿਹੜੀਆਂ ਹੈਗੀਆਂ ਉਹ ਪ੍ਰਾਪਤ ਕੀਤੀਆਂ ਸਰ ਜੀ ਬਾਈ ਕਿੱਥੋਂ ਆਈ ਹੈ ਕਿ ਕਿਹੜੀ ਬਣੀ ਹੋਈ ਹੈ ਇਹ AK ਸੀਰੀਜ਼ ਦੀ ਅਸॉल्ट ਰਾਈਫਲ ਹੈ ਜੀ ਇਹ ਜਿਹੜੀ ਡਰੋਨ ਰਾਹੀਂ ਪਾਕਿਸਤਾਨ ਤੋਂ ਆਈ ਹੈ ਆਈਐਸਆਈ ਦਾ ਏਜੰਟ ਜਿਹੜਾ ਸੀਗਾ ਉਹਨੇ ਇਹ ਡਰੋਨ ਰਾਹੀਂ ਇਹਨਾਂ ਨੂੰ ਭੇਜੀ ਸੀ ਪਰ ਜਦੋਂ ਵੀ ਇਹ ਇਸ ਤਰ੍ਹਾਂ ਦੇ ਹਥਿਆਰ ਹੁੰਦੇ ਨੇ AK ਸੀਰੀਜ਼ ਦੇ ਜਿਸ ਤਾਰੇ ਘੱਟ ਬੈਠਾ ਹੁੰਦੇ ਨੇ ਉਸ ਤੋਂ ਬਾਅਦ ਦੇਖਿਆ ਕਿ ਵਰਟੇਜ ਨਹੀਂ ਟ੍ਰੇਕਿੰਗ ਹੋਈਆਂ ਉਹਨਾਂ ਕਿ ਵਰਤੇ ਜਾਂਦੇ ਨੇ ਕਿ ਏਜੰਸੀਆਂ ਦੇ ਉਸ ਲੈਵਲ ਤੇ ਕੰਮ ਖੜੇ ਹੋਏ ਨੇ ਕਿ ਬਿਲਕੁਲ ਇਹ ਕਿਸ ਪਾਸੇ ਤਿਆਰੀ ਜੀ ਬਿਲਕੁਲ ਜੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਸਾਰਾ ਦਾ ਸਾਰਾ ਆਪਰੇਸ਼ਨ ਹੈ ਜਿਹੜਾ ਅਸੀਂ ਸੈਂਟਰੀ ਇੰਟੈਲੀਜੈਂਸੀਆਂ ਦੇ ਨਾਲ ਰਲ ਕੇ ਕੀਤਾ ਹੈ ਜਿਹੜੀਆਂ ਸਾਡੀਆਂ ਵੀ ਪੰਜਾਬ ਇਸ ਦੇ ਸਪੈਸ਼ਲਾਈਜ਼ਡ ਯੂਨਿਟਸ ਨੇ ਅਸੀਂ ਬਿਲਕੁਲ ਸਾਰਿਆਂ ਦੇ ਨਾਲ ਪਲ-ਪਲ ਦੀ ਖਬਰ ਉਹਨਾਂ ਨਾਲ ਸ਼ੇਅਰ ਕਰ ਰਹੇ ਹਾਂ ਸਾਰੀ ਜਿਹੜੀ ਜੁਆਇੰਟਲੀ ਉਹਨਾਂ ਦੀ ਇੰਟਰੋਗੇਸ਼ਨ ਵੀ ਇਹਨਾਂ ਦੀ ਕਰਾਂਗੇ ਤੇ ਜਿੰਨੀਆਂ ਵੀ ਫਰਦਰ ਡਿਟੇਲਸ ਸਾਡੇ ਸਾਹਮਣੇ ਆਣਗੀਆਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ ਸਰ ਇਹ ਮੱਕੜੀ ਮੰਗਾਈ ਹੋਈ ਹੈ ਗਨ ਹੋਣ ਤਾਜ਼ਾ ਮੰਗਾਈ ਹੈ ਜਾਂ ਪਹਿਲਾਂ ਤੋਂ ਲੈ ਕੇ ਰੱਖੀ ਹੋਈ ਹੈ ਇਹ ਇਹਨਾਂ ਨੇ ਤਾਜ਼ੀ ਫਰੈਸ਼ ਕਨਸਾਈਨਮੈਂਟ ਇਹਨਾਂ ਦੀ ਆਈ ਸੀ ਇਹਨਾਂ ਦੇ ਪਹਿਲਾਂ ਵੀ ਜਿਹੜਾ ਪਛੋਕੜ ਵੀ ਇਹਨਾਂ ਨੇ ਜਿਹੜਾ ਡਰੱਗਸ ਦੇ ਬਾਰੇ ਇਹਨਾਂ ਨੇ ਕੰਮ ਕੀਤਾ ਜਿਹਦੇ ਨਾਲ ਹੀ ਅਸੀਂ ਜਿਹੜੀ ਇਹਦੇ ਤੋਂ ਡਰੱਗਸ ਸੱਦੇ 7 ਲੱਖ ਡਿਜੀ ਡਰਗਮਨੀ ਵੀ ਅਸੀਂ ਰਿਕਵਰ ਕੀਤੀ ਹੈ ਉਹ ਵੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਪਛੋਕੜ ਆ ਉਹ ਪੂਰਾ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੱਗੂ ਦੇ ਇਸ਼ਾਰੇ ਤੇ ਨਹੀਂ ਸਰ ਕੋਈ ਇਹਨਾਂ ਨੇ ਕੋਈ ਜਾਣ ਨਹੀਂ ਗੋਸ ਲੈਵਲ ਤੇ ਇਨਵੈਸਟੀਗੇਸ਼ਨ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਨਵ ਪੰਡੋਰੀ ਦੇ ਕੈਂਟ ਤੇ ਇਹਨਾਂ ਨੇ ਸਮਾਨ ਮੰਗਾਇਆ ਜੋ ਕਿ ਜੱਗੂ ਦਾ ਕਾਫੀ ਖਾਸ ਐਸੋਸੀਏਟ ਹੈਗਾ ਤੇ ਜਿਹੜੀਆਂ ਵੀ ਇਹਨਾਂ ਨੇ ਕੋਈ ਪਲੈਨਿੰਗ ਇਹਨਾਂ ਦੀ ਚੱਲ ਰਹੀ ਸੀਗੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਨੈਟਵਰਕ ਤੋੜ ਕੇ ਇਹਨਾਂ ਤੋਂ ਇਨਫੋਰਮੇਸ਼ਨ ਸੀਕ ਕਰਕੇ ਤੁਹਾਡੇ ਮਾਧਿਅਮ ਰਹੀਂ ਸ਼ੇਅਰ ਕਰਾਂਗੇ ਸਭ ਜਿਹੜੇ 5000 3000 ਦਾ ਕਾਲ ਮਿਲ ਕੇ ਦੁਗਾ ਬਣੇ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਇਹ ਜਿਹੜੇ ਦੋ ਵਿਅਕਤੀ ਜਿਹੜੇ ਰਣਗੜ ਦੇ ਨੇ ਦੋ ਵਿਅਕਤੀ ਮੁਕੰਪੂਰੇ ਦੇ ਨੇ ਇਹਨਾਂ ਦਾ ਇੱਕ ਸਾਥੀ ਜਿਹੜਾ ਰੂਪੜ ਦਾ ਹੈਗਾ ਇਹ ਇੱਕ ਆਰਗੇਨਾਈਜ਼ਡ ਤਰੀਕੇ ਨਾਲ ਚੱਲ ਰਹੇ ਸੀਗੇ ਇਹਨਾਂ ਨੇ ਪਹਿਲਾਂ ਵੀ ਕਾਫੀ ਕਨਸਾਈਨਮੈਂਟਸ ਰਿਸੀਵ ਕੀਤੀਆਂ ਨੇ ਤੇ ਡਰਗ ਰਨਿੰਗ ਦਾ ਵੀ ਤੇ ਗਨ ਰਨਿੰਗ ਦਾ ਵੀ ਜਿਹੜਾ bizness ਇਹ ਰਨ ਕਰ ਰਿਹਾ ਸੀ ਸਰ ਇਹ ਨਾਲ ਏਸ ਕੀ ਹੈ ਇਹਨਾਂ ਕਰਦੇ ਇਹ ਸਾਰੇ ਜਿਹੜੇ ਹੈਗੇ ਪੰਜੇ ਦੇ ਪੰਜੇ ਵਿਅਕਤੀ 25 ਤੋਂ 30 ਸਾਲ ਦੀ ਉਮਰ ਇਹਨਾਂ ਦੀ ਹੈਗੀ ਸਰ ਪੁਰਾਣੇ ਪਰਚੇ ਕੋਈ ਹੈਗੇ ਨੇ ਇੱਥੇ ਜਿਹੜੇ ਜੋਬਨ ਤੇ ਜਿਹੜਾ ਦੂਜਾ ਮੁੰਡਾ ਹੈਗਾ ਗੋਰਾ ਇਹਨਾਂ ਦੋਵਾਂ ਤੇ ਦੋ-ਦੋ ਕੇਸਿਸ ਆਲਰੇਡੀ ਰਜਿਸਟਰਡ ਨੇ ਜਿਹੜਾ ਗੋਰਾ ਹੈਗਾ ਇਹਦੇ ਤੇ ਇੱਕ ANTF ਵੱਲੋਂ ਵੀ ਜਿਹੜਾ ਮੁਕਦਮਾ ਰਜਿਸਟਰ ਕੀਤਾ ਗਿਆ ਤੁਸੀਂ ਕਰਦੇ ਗਏ ਗੱਡੀ ਕਿੱਥੋਂ ਦੀ ਹੈ ਜੀ ਜਿਹੜੀ ਇਹ ਸਾਰੀਆਂ ਡੀਟੇਲਸ ਐ ਅਸੀਂ ਪ੍ਰੋਪਰਲੀ ਜਿਹੜਾ ਆਰਸੀ ਦੀਆਂ ਡੀਟੇਲਸ ਲੈ ਕੇ ਮੈਨੂਫੈਕਚਰਰ ਦੀਆਂ ਡੀਟੇਲਸ ਲੈ ਕੇ ਉਹ ਸਾਰੀਆਂ ਅਸੀਂ 68 ਐਫ ਚ ਫ੍ਰੀਜ਼ ਵੀ ਕਰਾਵਾਂਗੇ ਜਿਹੜੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਜਿਹੜੀ ਗੱਲ ਜਿਹੜੀ ਹੈ ਕਿ ਇਹਨਾਂ ਨੇ ਦਲਦਰ ਸਾਹਮਣੇ ਆਇਆ ਕਿ ਇਹਨਾਂ ਨੇ ਅਮਾ ਜਾਂਸ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਸਾਰੀ ਜਿਹੜੀ ਜੁਆਇੰਟਲੀ ਅਸੀਂ ਇੰਟਰੋਗੇਸ਼ਨ ਕਰਾਂਗੇ ਪ੍ਰੋਪਰਲੀ ਕਰਾਂਗੇ ਤੇ ਜਿਹੜੀ ਵੀ ਚੀਜ਼ ਸਾਡੇ ਸਾਹਮਣੇ ਆਈਗੇ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸਰ ਕਿਹਦਾ ਕਿਥੇ ਲਾਇਆ ਸੀ ਤੁਸੀਂ? ਇੱਕ ਕਲੀਅਰ ਪਿੰਡ ਹੈਗਾ ਜੀ ਥਾਣਾ ਲੋਪੋਕੇ ਦੀ ਹੱਦ ਚੰਦਾ ਇੱਥੇ ਸੀ ਨਾ ਸਰ ਜਿਹੜਾ ਇੱਕ 5 ਕਿਲੋ ਹੈ ਰੈਨਸਰੀ ਹੈ ਨਾ ਉਹ ਇੱਕੋ ਨੜਕਾ ਭਇਆ ਉਹਦੇ ਨਾਲ ਉਹ ਬਹੁਤ ਥੋੜੇ ਹੈਗੇ ਨੇ ਉਹ ਸਾਰੇ ਉਹਦੇ ਜੀ ਜਿਵੇਂ ਬੈਕਵਰਡ ਲਿੰਕੇजेस ਜਿਹੜੇ ਉਹਨਾਂ ਦੇ ਐਸੋਸੀਏਟਸ ਹੈ ਇਹ ਸਾਡੀ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਜਿੰਨੀ ਵੀ ਇਹਨਾਂ ਦੀ ਡਰੱਗ ਸਮਗਲਰਸ ਹੈਗੇ ਆ ਇਹਨਾਂ ਦੀ ਮੈਪਿੰਗ ਕਰ ਰਹੇ ਆ ਪ੍ਰੋਪਰਲੀ ਤੇ ਜਿਹੜੇ ਜਿਹੜ ਉਹ ਸਾਰੇ ਅਸੀਂ ਤੋਂ ਸਰ ਬੈਕਗਰਾਉਂਡ ਨਹੀਂ ਸਰ ਇਹ ਕਲੀਅਰ ਬਿੱਟੂ ਪੜਿਆ ਹੋਇਆ ਜੋ ਵੀ ਕਲੀਅਰ ਦੀ ਪਿਛੇ ਨਾਲੇ ਤੁਹਾਡੇ ਪੱਧਰ ਤੇ ਹੈਗਾ ਨਾ ਪ੍ਰਾਪਤ ਹੋਈ ਸੀ ਉਹਨਾਂ ਕੋ ਲਿੰਕ ਜੋੜਦਾ ਉਸ ਨਾਲ ਅਸੀਂ ਸਾਰੇ ਜਿਹੜੇ ਲਿੰਕੇਜਸ ਆ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਜਿੰਨੇ ਵੀ ਹੈਗੇ ਐ ਲਿੰਕ ਅਸੀਂ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਮਾਧਿਅਮ ਰਹੀਂ ਸਾਰੇ ਨਾਲ ਚੈੱਕ ਕਰਾਂ ਸਰ ਉਹ ਕਰਨੇ ਸੀ ਬਾਕੀ ਵਾਂਚ ਕੇ ਪਹੁੰਚ ਕਰਨੇ ਕੰਮ ਜੀ i20 ਕਾਰ ਜਿਹੜੀ ਇੱਕ ਹੈਗੀ ਐ ਤੇ ਦੂਸਰੇ ਕੋਲੋਂ ਅਸੀਂ ਸਪਲੈਂਡਰ ਜਿਹੜਾ ਮੋਟਰਸਾਈਕਲ ਹੈਗਾ ਜੀ ਪਵਨਪ੍ਰੀਤ ਪਵਨਪ੍ਰੀਤ ਦੇ ਖਿਲਾਫ ਕੋਈ ਪਹਿਲੇ ਨਾਮ ਦੇ ਮੈਸੇਜ ਨਹੀਂ ਇਹਦੇ ਖਿਲਾਫ ਕੋਈ ਮਕਦਮਾ ਪਹਿਲਾਂ ਨਹੀਂ ਇਹ ਦੀ ਬੈਕਗ੍ਰਾਉਂਡ ਪ੍ਰੋਫਾਈਲ ਕੀ ਸੀ ਇਹ ਜਿਹੜਾ ਹੈਗਾ ਉਹ ਉੱਥੇ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਜੀ ਪਿੰਡ 'ਚ ਤੇ ਇਹਨੇ ਪਹਿਲਾਂ ਵੀ ਸਾਨੂੰ ਜਿਵੇਂ ਹੁਣ ਪ੍ਰੀਮੀਨਰੀ ਜਿਹੜੀ ਇੰਟਰੋਗੇਸ਼ਨ ਸਾਡੇ ਸਾਹਮਣੇ ਆਈ ਹੈ ਤੇ ਪਹਿਲਾਂ ਵੀ ਇਹਨੇ ਹਿਰੋਇਨ ਦਾ ਕੰਮ ਕੀਤਾ ਤੇ ਇਹਦੇ ਹੋਰ ਵੀ ਅਸੀਂ ਪੁੱਛਤਾ ਕਰਕੇ ਇਹਦੀ ਵੀ ਜਿਹੜੀਆਂ ਇਹਨਾਂ ਨੇ ਪ੍ਰੋਪਰਟੀਆਂ ਬਣਾਈਆਂ ਹੋਈਆਂ ਉਹ ਸਾਰੀਆਂ ਅਸੀਂ ਫ੍ਰੀਜ਼ ਕਰਾਵਾਂਗੇ ਠੀਕ ਹੋ ਗਿਆ ਸਾਰਾ